ਮੋਗਾ ਜ਼ਿਲ੍ਹੇ ਦੇ ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਸਰਕਾਰ ਦੇ ਵੱਲੋਂ ਕੈਂਪ ਲਗਾਏ ਗਏ ਤੇ ਕਈ ਲੋਕਾਂ ਨੂੰ 44 ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ। ਦੱਸ ਦਈਏ, ਇਸ ਕੈਂਪ ਦੇ ਵਿੱਚ ਮੌਕੇ ਤੇ ਹੀ ਸਮੱਸਿਆਵਾਂ ਨੂੰ ਸੁਣ ਕੇ ਉਹਨਾਂ ਦਾ ਨਿਪਟਾਰਾ ਕੀਤਾ ਗਿਆ ਤੇ ਵਿਸ਼ੇਸ਼ ਤੌਰ ਤੇ ਆਮ ਲੋਕਾਂ ਦੀਆਂ ਸਮੱਸਿਆਵਾਂ ਤੋਂ ਜਾਣੂ ਹੋਣ ਲਈ ਇਸ ਕੈਂਪ ਨੂੰ ਲਗਾਇਆ ਗਿਆ ਸੀ।
ਇਹ ਨਿਵੇਕਲਾ ਉੱਦਮ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਜਿਹਦਾ ਅਰਥ ਇਹ ਹੈ ਕਿ ਸੀਨੀਅਰ ਅਫਸਰਾਂ ਦੀ ਰਹਿਨੁਮਾਈ ਹੇਠ ਸਾਰੇ ਹੀ ਮਹਿਕਮੇ ਤਕਰੀਬਨ ਜਿਹੜੇ ਪਿੰਡਾਂ ਨਾਲ ਜਾਂ ਸ਼ਹਿਰਾਂ ਨਾਲ ਆਮ ਲੋਕਾਂ ਨਾਲ ਵਾਬਸਤਾ ਨੇ, ਉਹ ਉੱਥੇ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਦਾ ਸੋਲੂਸ਼ਨ ਦੇਣਗੇ। ਇਸ ਟਾਈਮ 'ਤੇ ਆਪਾਂ ਪਿੰਡ ਸਿੰਘਾਂ ਵਾਲਾ ਦੇ ਵਿੱਚ ਖੜ੍ਹੇ ਹਾਂ। ਇੱਥੇ ਜੇ ਮੈਂ ਤੁਹਾਨੂੰ ਦੱਸਾਂ ਗਿਣਤੀ, 60 ਤੋਂ ਜ਼ਿਆਦਾ ਲੋਕਾਂ ਨੂੰ ਸਰਵਿਸ ਤਕਰੀਬਨ ਦਿੱਤੀ ਜਾ ਚੁੱਕੀ ਹੈ ਅਤੇ 100 ਕੁ ਬੰਦੇ ਨੇ ਇੱਥੇ ਵਿਜ਼ਿਟ ਕੀਤਾ ਹੋਣਾ। ਆਹ 25-30 ਜਾਣੇ ਲਾਈਨ ਦੇ ਵਿੱਚ ਲੱਗੇ ਹੋਏ ਨੇ। ਇਹਨਾਂ ਨੂੰ ਨਹੀਂ ਮੋਗੇ ਆਉਣਾ ਪੈਣਾ ਸੀ। ਇਹਨਾਂ ਦੀ ਵੀ ਛੱਡੋ, ਇਹਨਾਂ ਤੋਂ ਦੂਰ ਦਰਾਜ ਦੇ ਪਿੰਡ ਨੇ, ਮੰਨ ਲਓ ਆਪਣਾ ਲਾਸਟ ਪਿੰਡ ਇੱਧਰ ਨੂੰ ਪੰਜ ਗਰਾਈਆਂ ਹੈਗਾ ਅਤੇ ਉਹ ਫਤਿਹਗੜ੍ਹ ਪੰਜਤੂਰ ਉੱਧਰ ਧਰਮਕੋਟ ਦੇ ਵਿੱਚ ਹੈਗਾ। ਉਹ ਲੋਕ ਆਉਣ ਤੋਂ ਹੀ ਝਿਜਕਦੇ ਆ ਕਿ ਜਾਈਏ ਉੱਥੇ ਅਤੇ ਦਫ਼ਤਰ ਦੇ ਵਿੱਚ ਕੋਈ ਨਾ ਮਿਲੇ ਤਾਂ ਉਹਨਾਂ ਦਾ ਐਵੇਂ ਗੇੜਾ ਲੱਗੂਗਾ, ਐਵੇਂ ਖਰਚਾ ਹੋਊਗਾ। ਬਟ ਇੱਥੇ ਅਸੀਂ ਸਾਰੇ ਆਫੀਸਰਸ ਨੂੰ ਆ, ਮੇਰੇ ਨਾਲ SDM ਸਾਹਿਬ ਖੜ੍ਹੇ ਨੇ, ਤਹਿਸੀਲਦਾਰ ਸਾਹਿਬ ਖੜ੍ਹੇ ਨੇ, ਪਿੰਡ ਦੇ ਸਰਪੰਚ ਖੜ੍ਹੇ ਨੇਗੇ, ਇਹ ਸਾਰੇ ਜਾਣੇ ਆਪਾਂ ਇੱਕੋ ਹੀ ਥਾਂ 'ਤੇ ਬੈਠੇ ਹੈਗੇ ਹਾਂ। ਔਰ ਇਹਦਾ ਪਹਿਲਾਂ ਪ੍ਰਚਾਰ ਕੀਤਾ ਗਿਆ ਸੀਗਾ, ਲੋਕਾਂ ਨੂੰ ਦੱਸਿਆ ਗਿਆ ਸੀਗਾ ਕਿ ਆਹ ਆਹ ਕੰਮ ਨੇ ਜਿਹੜੇ ਤੁਹਾਡੇ 'ਤੇ ਮੌਕੇ ਉੱਤੇ ਹੀ ਹੋ ਜਾਣਗੇ। ਇਸ ਲਿਸਟ ਦੇ ਵਿੱਚ ਵੀ 40-45 ਸਰਵਿਸਿਜ਼ ਲਿਖੀਆਂ ਹੋਈਆਂ ਨੇ ਜਿਹੜੀਆਂ ਮੌਕੇ 'ਤੇ ਹੀ ਅਸੀਂ ਹੱਲ ਕਰ ਦਿਆਂਗੇ। ਬਟ ਕਿਉਂਕਿ ਲਿਖਣ ਦੇ ਵਿੱਚ ਇਹ ਘੱਟ ਨੇ, ਪਰ ਇਸ ਤੋਂ ਜ਼ਿਆਦਾ ਕਈ ਸਾਰੇ ਐਸੀਆਂ ਪ੍ਰੋਬਲਮਸ ਹੁੰਦੀਆਂ ਨੇ ਜਿਨ੍ਹਾਂ ਦਾ ਮੌਕੇ 'ਤੇ ਹੋਰ ਵੀ ਸੋਲੂਸ਼ਨ ਹੋ ਜਾਂਦਾ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੈਗਾ ਕਿਹਦੀ ਕੀ ਸਮੱਸਿਆ। ਤਾਂ ਲੋਕਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਹੋਇਆ ਕਿ ਆਪਦੀ ਸਮੱਸਿਆ ਲੈ ਕੇ ਆਓ, ਆਹ ਵਾਲੀਆਂ ਦੇ ਇੱਥੇ ਹੱਲ ਹੋ ਜਾਣਗੇ, ਬਟ ਉਸ ਤੋਂ ਜ਼ਿਆਦਾ ਹੋ ਰਹੇ ਨੇ। ਤਾਂ ਇਹਦੇ ਨਾਲ ਲੋਕਾਂ ਦਾ ਟਾਈਮ ਵੀ ਬਚਦਾ, ਲੋਕਾਂ ਦਾ ਮੋਗੇ ਦਾ ਗੇੜਾ ਬਚਦਾ, ਲੋਕਾਂ ਦਾ ਖਰਚਾ ਬਚਦਾ, ਖੱਜਲ ਖੁਆਰੀ ਬਚਦੀ ਆ, ਜਾਂ ਕਿਤੇ ਐਪਲੀਕੇਸ਼ਨ ਅੜ ਜਾਂਦੀ ਹੈ ਕਿਸੇ ਇੱਕ ਦਫ਼ਤਰ ਤੋਂ ਫਿਰ ਦੂਜੇ ਦਫ਼ਤਰ 'ਚ ਜਾਣ ਵੇਲੇ, ਉਹ ਸਾਰੀਆਂ ਚੀਜ਼ਾਂ ਦੀ ਬਚਤ ਹੁੰਦੀ ਹੈ। ਮੇਰੇ ਹਿਸਾਬ ਦੇ ਵਿੱਚ ਕਾਫੀ ਵਧੀਆ ਉਪਰਾਲਾ ਹੈ। ਹਰੇਕ ਸਬ ਡਿਵੀਜ਼ਨ ਦੇ ਵਿੱਚ ਨੇ, ਡੇਲੀ ਲੱਗਣਗੇ। ਅੱਜ ਆਪਣੀਆਂ ਚਾਰੇ ਸਬ ਡਿਵੀਜ਼ਨਾਂ ਦੇ ਵਿੱਚ 16 ਕੈਂਪ ਲੱਗੇ ਹੋਏ ਨੇ। ਹੁਣੇ ਅਸੀਂ ਭਿੰਡਰ ਕਲਾਂ ਜਾ ਕੇ ਆਏ ਹਾਂ ਅਤੇ ਬਾਘੇ ਪੁਰਾਣੇ ਦਾ ਦੇਖਾਂਗੇ। 16 ਕੈਂਪ ਡੇਲੀ ਲੱਗਣਗੇ।
ਮੈਨੂੰ ਲੱਗਦਾ ਕਿ ਪਿਛਲੇ 75 ਸਾਲਾਂ ਤੋਂ ਹਰ ਸਰਕਾਰੀ ਦਫ਼ਤਰ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਜਿਹੜੇ ਸਭ ਤੋਂ ਪਿਛਲੇ ਵਿਅਕਤੀ ਖੜ੍ਹੇ ਹੁੰਦੇ ਸੀ, ਉਹ ਜਿਹੜਾ ਇੱਕ ਸੁਪਨਾ ਦੇਖ ਰਹੇ ਸੀਗੇ ਕਿ ਕਦੋਂ ਉਹ ਟਾਈਮ ਆਏਗਾ ਜਦੋਂ ਉਹਨਾਂ ਦੇ ਵੀ ਘਰ ਬੈਠੇ ਬਿਠਾਇਆਂ ਦੇ ਕੰਮ ਹੋਣਗੇ। ਅੱਜ ਉਹ ਸੁਪਨਾ ਸਭ ਦਾ ਸਾਕਾਰ ਹੋਇਆ ਸਾਡੇ ਪੰਜਾਬੀਆਂ ਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਹਰ ਘਰ ਘਰ ਜਾ ਕੇ ਜਿਹੜੇ 44 ਤਰ੍ਹਾਂ ਦੇ ਸਰਟੀਫਿਕੇਟ ਹੈਗੇ ਆ, ਜੇ ਕਿਸੇ ਵੀ ਤਰ੍ਹਾਂ ਦੀ ਪੈਨਸ਼ਨ ਹੋਵੇ, ਆਧਾਰ ਕਾਰਡ ਹੋਵੇ, ਜਨਮ ਸਰਟੀਫਿਕੇਟ, ਮੈਰਿਜ ਸਰਟੀਫਿਕੇਟ, 44 ਤਰ੍ਹਾਂ ਦੇ ਜਿਹੜੇ ਤੁਹਾਡੇ ਸਰਟੀਫਿਕੇਟ ਆ, ਹੁਣ ਤੁਹਾਡੇ ਘਰਾਂ ਦੇ ਕੋਲ ਕੈਂਪ ਲੱਗਣਗੇ, ਜਿੱਥੇ ਸਾਰੇ ਸਰਕਾਰੀ ਅਫਸਰ ਔਰ ਸਾਡੇ ਮਹਿਕਮੇ ਦੇ ਸਾਰੇ ਕਰਮਚਾਰੀ ਤੁਹਾਡੇ ਘਰ ਆ ਕੇ ਜਿਹੜੇ ਤੁਹਾਨੂੰ ਤੁਹਾਡੇ ਸਰਟੀਫਿਕੇਟ ਬਣਾਉਣਗੇ। ਇਸ ਦੇ ਨਾਲ ਪਿੰਡਾਂ ਦੇ ਵਾਸੀਆਂ ਨੂੰ ਔਰ ਸਾਡੇ ਸ਼ਹਿਰ ਵਾਸੀਆਂ ਨੂੰ ਬਹੁਤ ਵੱਡਾ ਜਿਹੜਾ ਲਾਭ ਹੋਣ ਜਾ ਰਿਹਾ, ਕਿਉਂਕਿ ਘਰੋਂ ਨਿਕਲਣਾ ਜਾਂ ਫਿਰ ਉੱਥੇ ਜਾ ਕੇ ਲੰਬੀਆਂ ਲਾਈਨਾਂ 'ਚ ਖੜ੍ਹਨਾ ਜਾਂ ਫਿਰ ਟਾਈਮ ਹੋਣ 'ਤੇ ਫਿਰ ਵਾਪਸ ਆਉਣਾ, ਇਹ ਸਾਰੀ ਖੱਜਲ ਖੁਆਰੀ ਤੋਂ ਅੱਜ ਸਾਡੇ ਪੰਜਾਬ ਵਾਸੀਆਂ ਨੂੰ ਰਾਹਤ ਮਿਲੀ ਹੈ। ਔਰ ਮੈਂ ਇੱਕ ਹੋਰ ਵਧਾਈਆਂ ਸਾਡੇ ਪੰਜਾਬੀਆਂ ਨੂੰ ਦੇਣਾ ਚਾਹੁੰਦੀ ਹਾਂ ਅਤੇ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੀ ਰਜਿਸਟਰੀਆਂ 'ਤੇ ਇੱਕ NOC ਅਤੇ ਹੋਰ ਜਿਹੜੇ ਸੀਗੀ ਉਹ ਫਾਰਮੈਲਿਟੀਜ਼ ਵੀ ਹਟਾ ਦਿੱਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ। ਹੁਣ ਤੁਸੀਂ ਆਪਣੀਆਂ ਰਜਿਸਟਰੀਆਂ ਬਿਨਾਂ NOC ਤੋਂ ਕਰਵਾ ਸਕਦੇ ਹੋ। ਸੋ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ। ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੇ MLA, ਸਾਡੇ ਵਲੰਟੀਅਰਸ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨੇ ਤੇ ਮੈਂ ਹੋਰ ਵੀ ਇਸ ਪਿੰਡਾਂ ਦੇ ਵਿੱਚ ਜਿੱਥੇ ਕੈਂਪ ਲੱਗਣੇ ਆ, ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਆ ਕੇ ਇਹਨਾਂ ਕੈਂਪਾਂ ਦਾ ਫਾਇਦਾ ਉਠਾਓ।
ਪਿੰਡ ਜਾਣਾ ਪੈਂਦਾ ਸੀ, ਅੱਜ ਇੱਥੇ ਘਰੇ ਬੈਠ ਕੇ ਸਾਰੇ ਕੰਮ ਹੋ ਰਹੇ ਆ।
ਹਾਂਜੀ ਹਾਂਜੀ ਹਾਂਜੀ, ਅਸੀਂ ਵਧੀਆ ਕਵਾਂਗੇ ਜੀ, ਠੀਕ ਕਵਾਂਗੇ ਵੀ ਸਰਕਾਰ ਨੇ ਸਾਡਾ ਵੀ ਪਿੰਡ ਆਣ ਕੇ ਕੰਮ ਕੀਤਾ ਜੀ।
ਕੀ ਕਹੋਗੇ ਸਰਕਾਰ ਦੇ ਇਸ ਉਪਰਾਲੇ ਨੂੰ?
ਹਾਂਜੀ ਹਾਂਜੀ, ਕੈਂਪ ਲੱਗਣੇ ਚਾਹੀਦੇ ਆ ਜੀ।
ਇਹੋ ਜਿਹੇ ਕੈਂਪ ਜਿਹੜੇ ਹੋਰ ਵੀ ਲੱਗਣੇ ਚਾਹੀਦੇ ਨੇ ਜੀ।
ਜਿਹੜੇ ਨਹੀਂ ਮੋਗੇ ਜਾ ਸਕਦੇ ਉਹ ਪਿੰਡ 'ਚ ਹੀ ਕੰਮ ਹੋਣੇ ਚਾਹੀਦੇ ਆ ਜੀ।
ਸਮੇਂ ਲਾਭਪਾਤਰੀ ਦਾ ਬਣ ਰਿਹਾ, ਫਾਰਮ ਭਰ ਰਹੇ ਹੋ ਤੁਸੀਂ?
ਇਹਦਾ ਲਾਭਪਾਤਰੀ ਦਾ ਬਣਾਉਣਾ ਸੀਗਾ ਤੇ ਹਾਂਜੀ। ਫਾਰਮ ਨਹੀਂ, ਉਹ ਕਹਿੰਦੇ ਤੁਸੀਂ ਆਪਦੇ ਬੰਦੇ ਦਾ ਬਣਾਓ, ਫਿਰ ਜਦੋਂ ਕਹਿੰਦੇ ਵੀ ਕੰਮ ਕਰਦੇ ਪਏ।
ਤੁਹਾਡੇ ਹਸਬੈਂਡ ਦਾ ਬਣੇਗਾ।
ਹਾਂਜੀ ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬ ਨੂੰ। ਅਸੀਂ ਪਿੰਡ ਭਿੰਡਰ ਨਿਵਾਸੀ ਜ਼ਿਲ੍ਹਾ ਮੋਗਾ ਤੋਂ ਬੋਲ ਰਹੇ ਹਾਂ। ਸਾਡੇ ਪਿੰਡ ਅੱਜ ਪੰਜਾਬ ਸਰਕਾਰ ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਜੋ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਲੋਕਾਂ ਦੇ ਕੰਮ ਆ ਜਿਹੜੇ ਉਹ ਬੋਹੜਾਂ ਦੇ ਥੱਲੇ ਤੇ ਪਿੰਡਾਂ ਦੀਆਂ ਸੱਥਾਂ ਥੱਲੇ ਹੋਇਆ ਕਰਨਗੇ, ਉਸ ਨੂੰ ਨਿਭਾਉਂਦਿਆਂ ਹੋਇਆਂ ਅੱਜ ਜਿਹੜਾ ਪ੍ਰੋਗਰਾਮ ਆ ਸਾਡੇ ਪਿੰਡ ਭਿੰਡਰ ਕਲਾਂ 'ਚ ਚਾਲੂ ਹੋ ਰਿਹਾ। ਮਾਨਯੋਗ SDM ਸਾਹਿਬ, ਮਾਨਯੋਗ ਤਹਿਸੀਲਦਾਰ ਸਾਹਿਬ, ਸਾਰੇ ਵੱਡੇ ਛੋਟੇ ਅਫਸਰ ਸਾਰੇ ਪਹੁੰਚੇ ਹੋਏ ਨੇ। ਮਾਨਯੋਗ ਭਗਵੰਤ ਮਾਨ ਜੀ ਨੇ ਜਿਵੇਂ ਕਿਹਾ ਸੀ ਵੀ ਤੁਹਾਡੇ ਕੰਮ ਮੌਕੇ ਤੇ ਹੀ ਹੋਣਗੇ, ਸਾਡੇ ਕੰਮ ਅੱਜ ਪਿੰਡ ਵਿੱਚ ਮੌਕੇ ਤੇ ਹੀ ਹੋ ਰਹੇ ਨੇ। ਜਿਹੜੇ ਵੀ ਕੰਮ ਆ ਕਿਸੇ ਵੀ ਤਰ੍ਹਾਂ ਦੇ 40-45 ਪ੍ਰੋਗਰਾਮ ਜਿਹੜੇ ਗੌਰਮੈਂਟ ਨੇ ਸਾਨੂੰ ਦਿੱਤੇ ਆ, ਮੌਕੇ ਤੇ ਹੀ ਹੱਲ ਹੋ ਰਿਹਾ ਹੈ। ਲੋਕ ਬੜੇ ਖੁਸ਼ ਨੇ। ਲੋਕਾਂ ਨੇ ਇਹੋ ਜਿਹੀ ਸਰਕਾਰ ਪਹਿਲੀ ਵਾਰ ਦੇਖੀ ਹੈ ਕਿ ਜੋ ਵਾਅਦਾ ਕੀਤਾ ਸੀ ਆਮ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ, ਉਹ ਪੂਰੇ ਦਾ ਪੂਰਾ ਨਿਭਾ ਰਹੀ ਹੈ। ਜਿਹੜੀ ਸੰਗਤ ਹੈ, ਪੰਜਾਬ ਦੇ ਲੋਕ ਆ ਜਿਹੜੇ, ਉਹ ਬੜੇ ਖੁਸ਼ ਨੇ ਕਿ ਜਿਹੜਾ ਅਸਲ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ, ਉਹ ਅਸੀਂ ਅੱਜ ਦੇਖ ਰਹੇ ਹਾਂ। ਸਾਡੀਆਂ ਸੱਥਾਂ ਵਿੱਚ, ਸਾਡੇ ਘਰਾਂ ਵਿੱਚ ਅਫਸਰ ਲੋਕ ਆ ਰਹੇ ਨੇ। ਇਹ ਪਹਿਲੀ ਵਾਰ ਦੇਖਿਆ ਹੈ। ਬੜੇ ਤਹਿ ਦਿਲ ਤੋਂ ਅਸੀਂ ਸ਼ੁਕਰਗੁਜ਼ਾਰ ਹਾਂ ਸਰਦਾਰ CM, ਸਾਡੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਜੀ ਦੇ। ਬੜੇ ਅਸੀਂ ਹੋਰ ਵੀ ਲੋਕਾਂ ਨੂੰ ਕਹਾਂਗੇ ਵੀ ਜਿੱਥੇ ਜਿੱਥੇ ਵੀ ਹੋਰ ਕੈਂਪ ਲੱਗਣੇ ਆ, ਉੱਥੇ ਵੱਧ ਤੋਂ ਵੱਧ ਪਹੁੰਚ ਕੇ ਤੁਸੀਂ ਆਪਣੀਆਂ ਜਿਹੜੀਆਂ ਲੋਕਲ ਸੁਵਿਧਾਵਾਂ, ਉਹ ਸ਼ਹਿਰ ਜਾਣ ਦੀ ਬਜਾਏ, ਤਹਿਸੀਲ ਜਾਣ ਦੀ ਬਜਾਏ, DC ਦਫ਼ਤਰ ਜਾਣ ਦੀ ਬਜਾਏ ਆਪਣੇ ਪਿੰਡ 'ਚ ਹੀ ਨਿਬੇੜੋ। ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ। ਅਸੀਂ ਪਿੰਡ ਨਿਵਾਸੀ ਬੜੇ ਮਾਣ ਨਾਲ, ਸਾਨੂੰ ਮਾਣ ਹੈ ਕਿ ਅਸੀਂ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ। ਸਾਡਾ ਜਿਹੜਾ ਮੁੱਲ ਆ ਉਹ ਅੱਜ ਬਹੁਤ ਜ਼ਿਆਦਾ ਕਰਕੇ ਮੋੜ ਰਹੀ ਹੈ ਸਰਕਾਰ। ਬਹੁਤ ਬਹੁਤ ਧੰਨਵਾਦ, ਬਹੁਤ।